ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਤੁਹਾਡੇ ਵਾਸਤੇ ਇੱਕ ਮੈਂ ਬਹੁਤ ਹੀ ਜ਼ਿਆਦਾ ਅਪਡੇਟ ਲੈ ਕੇ ਆਇਆ ਇੰਪੋਰਟੈਂਟ, ਕਿਉਂਕਿ ਮੇਰੇ ਕੋਲੇ ਕਾਫੀ ਕੈਂਡੀਡੇਟਾਂ ਦੇ ਫੋਨ 'ਤੇ ਮੈਸੇਜ ਆ ਰਹੇ ਸੀ। ਜਿਵੇਂ ਵੀ ਰਾਜੇ ਦੇਖੋ, ਜਿਹੜੇ ਬੱਚੇ ਆਪਣੇ ਨਾਲ ਜੁੜੇ ਹੋਏ ਆ ਹੈ ਨਾ, ਤਾਂ ਜਿਹੜੀਆਂ ਵੀ ਰਾਜੇ ਗਰੁੱਪ ਡੀ ਦੀਆਂ ਭਰਤੀਆਂ ਆਈਆਂ ਗਈਆਂ ਜਾਂ ਜੇਲ੍ਹ ਵਾਰਡਨ ਦੀ ਭਰਤੀ ਹੈ ਜਾਂ ਜਿਹੜੀਆਂ ਵੀ ਸੀ ਡੀ ਗਰੁੱਪ ਦੀਆਂ ਭਰਤੀਆਂ ਹੁੰਦੀਆਂ ਹੈ ਨਾ, ਉਹਨਾਂ ਤੁਹਾਨੂੰ ਪਤਾ ਕਿ ਆਪਾਂ ਸੀ ਅਤੇ ਡੀ ਗਰੁੱਪ ਦੀ ਹੀ ਤਿਆਰੀ ਕਰਵਾਉਣੀ ਹੈ, ਠੀਕ ਹੈ। ਤਾਂ ਉਹਦੇ ਰਿਲੇਟਡ ਜਿੰਨੇ ਵੀ ਬੱਚਿਆਂ ਦੀਆਂ ਇਨਕੁਆਇਰੀਆਂ ਹੁੰਦੀਆਂ, ਮੈਂ ਕੀ ਕਰਦਾ ਹੁੰਦਾ, ਜਦੋਂ ਇੱਕ ਵਾਰੀ ਆਪਾਂ ਕਿਸੇ ਵੀ ਪੋਸਟ ਦਾ ਪ੍ਰੋਪਰ ਬੈਚ ਸ਼ੁਰੂ ਕਰ ਲਿਆ, ਜਿਵੇਂ ਫਾਇਰਮੈਨ ਦੀ ਪੋਸਟ ਸੀ, ਜਿੰਨਾ ਚਿਰ ਤੁਹਾਨੂੰ ਜੁਆਇਨਿੰਗ ਲੈਟਰ ਨਹੀਂ ਮਿਲਦੇ ਉਨਾ ਟਾਈਮ ਮੈਂ ਤੁਹਾਨੂੰ ਅਪਡੇਟ ਦਿੰਦਾ ਹੀ ਰਹਿੰਦਾ ਹੁੰਦਾ ਗਾ। ਹੁਣ ਜਿਹੜੀ ਸਭ ਤੋਂ ਵੱਡੀ ਅਪਡੇਟ ਹੁੰਦੀ ਹੈ ਰਾਜੇ, ਹੁਣ ਜਿਵੇਂ ਹੁਣ ਆਪਾਂ ਹੁਣ ਸ਼ੁਰੂ ਕੀਤੀ ਹੋਈ ਹੈ ਗਰੁੱਪ ਡੀ ਦੀ ਅਤੇ ਹਰਿਆ ਪੰਜਾਬ ਹਰਿਆਣਾ ਹਾਈ ਕੋਰਟ ਦੀ ਤਿੰਨ ਸੌ ਪੋਸਟ ਹੈ ਨਾ। ਹੁਣ ਜਿੰਨਾ ਚਿਰ ਤੁਹਾਡੇ ਹੱਥ 'ਚ ਜੁਆਇਨਿੰਗ ਲੈਟਰ ਨਹੀਂ ਆਉਂਦੇ, ਉਹਦੇ ਰਿਲੇਟਡ ਜਿੰਨੇ ਵੀ ਬੱਚਿਆਂ ਦੇ ਡਾਊਟ ਹੁੰਦੇ ਆ ਉਹ ਆਪਾਂ ਕਲੀਅਰ ਕਰਦੇ ਜਾਵਾਂਗੇ। ਸਿਰਫ ਰਾਜੇ ਉਹੀ ਬੱਚੇ ਜਿਹੜੇ ਆਪਣੇ ਚੈਨਲ 'ਤੇ ਵਿਸ਼ਵਾਸ ਕਰਦੇ ਆ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਆ, ਉਹ ਗ ਬੱਚੇ ਰਾਜੇ ਗੱਲ ਧਿਆਨ ਨਾਲ ਸੁਣਦੇ ਆ। ਜਿਹੜੇ ਬੱਚੇ ਇੱਕ ਦੋ ਬਾਹਲੀ ਕਾਹਲੇ ਹੁੰਦੇ ਆ ਜੀ, ਆਹ ਸਾਡਾ ਟਾਈਮ ਖਰਾਬ ਕਰਤਾ ਜੀ, ਫਲਾਨਾ ਕਰਤਾ, ਉਹ ਬੱਚੇ ਪਲੀਜ਼ ਹੁਣੀ ਵੀਡੀਓ ਦੇ ਵਿੱਚ ਨਾ ਆਉਣ, ਠੀਕ ਹੈ, ਕਿਉਂਕਿ ਮੇਰਾ ਕੰਮ ਹੁੰਦਾ ਨੌਲੇਜ ਸਹੀ ਦੇਣਾ, ਸਹੀ ਚੀਜ਼ ਪ੍ਰੋਵਾਈਡ ਕਰਵਾਉਣਾ, ਠੀਕ ਹੈ ਜੀ। ਹੁਣ ਇੱਕ ਬੱਚਿਆਂ ਨੂੰ ਇਹ ਭਰਤੀ ਦੇ ਪ੍ਰਤੀ ਕਾਫੀ ਕਨਫਿਊਜ਼ਨ ਹੋਈ ਪਈ ਹੈਗੀ, ਠੀਕ ਹੈ, ਅਤੇ ਉਹ ਕਨਫਿਊਜ਼ਨ ਤੁਹਾਡੀ ਮੈਂ ਅੱਜ ਦੂਰ ਕਰਨ ਲੱਗਿਆ ਇਹ ਵੀਡੀਓ ਦੇ ਵਿੱਚ, ਠੀਕ ਹੈ ਜੀ। ਚਲੋ, ਇਹ ਅਪਡੇਟ ਹੈਗੀ ਰਾਜੇ ਇੱਕ ਪਹਿਲੀ ਆਪਣੇ ਕੋਰਸਾਂ ਵਾਸਤੇ ਕਿ ਤੁਹਾਨੂੰ ਪਤਾ ਕਿ ਅੱਜ ਬਾਰਾਂ ਸਤੰਬਰ ਆ, ਅੱਜ ਆਪਣੇ ਕੋਰਸਾਂ ਦੀ ਲਾਸਟ ਡੇਟ ਹੈਗੀ, ਠੀਕ ਹੈ, ਜਿਨ੍ਹਾਂ ਦੇ ਇਹਨਾਂ ਦੇ ਸਾਰੇ ਕੋਰਸਾਂ ਦੇ ਆਪਾਂ ਨੂੰ ਪਤਾ ਕਿ ਪਝੱਤਰ ਪਰਸੈਂਟ ਤੱਕ ਆਫ ਚੱਲ ਰਿਹਾ ਹੈਗਾ। ਤਾਂ ਅੱਜ ਲਾਸਟ ਡੇਟ ਆ ਬਾਰਾਂ ਸਤੰਬਰ, ਰਾਤ ਦੇ ਬਾਰਾਂ ਵਜੇ ਤੱਕ ਰਾਜੇ ਜਿਹੜੇ ਤੁਹਾਨੂੰ ਬੈਚ ਦੇ ਇਸ ਟਾਈਮ ਪ੍ਰਾਈਸ ਹੋ ਰਹੇ ਆ ਉਹਨਾਂ ਪ੍ਰਾਈਸ ਦੇ ਵਿੱਚ ਹੀ ਮਿਲੂਗਾ। ਇਸ ਤੋਂ ਬਾਅਦ ਪ੍ਰਾਈਸ ਜਿਹੜੇ ਜਿਵੇਂ ਪਹਿਲਾਂ ਵਾਲੇ ਪ੍ਰਾਈਸ ਸੀ ਉਹ ਰਹਿਣਗੇ। ਜੇਕਰ ਕਿਸੇ ਬੱਚੇ ਨੇ ਪੰਜਾਬ ਪੁਲਿਸ ਦੇ ਕਿਸੇ ਵੀ ਬੈਚ ਤੋਂ ਤਿਆਰੀ ਕਰਨੀ, ਤੁਸੀਂ ਆਪਣਾ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਲੈ ਸਕਦੇ ਹੋ। ਬਾਕੀ ਬੀਡੀਓ, ਪਟਵਾਰੀ ਅਤੇ ਬਾਕੀ ਰਾਜੇ ਜਿਹੜੇ ਬੱਚਿਆਂ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ, ਚਾਹੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੀ ਕਰਨੀ ਹੈ, ਚਾਹੇ ਦੂਸਰੀ ਕਰਨੀ ਹੈ, ਠੀਕ ਹੈ ਜੀ, ਜਿੰਨਾ ਕੈਂਡੀਡੇਟ ਨੇ ਵੀ ਤਿਆਰੀ ਕਰਨੀ ਹੈ ਉਹ ਸਾਰੇ ਕੈਂਡੀਡੇਟ ਕੀ ਕਰਨ ਸੋਹਣਿਓ, ਤੁਸੀਂ ਆਪਣਾ ਆਲ ਪੰਜਾਬ ਆਲ Punjab exam ਚੜ੍ਹਦੀ ਕਲਾ ਬੈਚ ਚੱਲ ਰਿਹਾ, ਇਹ ਪਰਚੇਜ ਕਰ ਸਕਦੇ ਹੋ। ਤੁਹਾਡੇ ਸਾਰੇ ਦੂਜੇ ਦਾ ਕਵਰ ਹੋਣੇ ਹੋਣੇ ਆ, ਗਰੁੱਪ ਡੀ ਵੀ ਤੁਹਾਡਾ ਬਹੁਤ ਵਧੀਆ ਤਰੀਕੇ ਨਾਲ ਕਵਰ ਹੋਊਗਾ, ਠੀਕ ਹੈ ਜੀ। ਦੂਸਰੀ ਗੱਲ ਰਾਜੇ, ਇਹ ਬੈਚ ਤੁਸੀਂ ਲੈ ਸਕਦੇ ਹੋ ਆਪਣੀ ਐਪ ਤੋਂ, ਦੀਪ ਭੁੱਲਰ ਐਜੂਕੇਸ਼ਨ। ਜਿੰਨਾ ਬੱਚੇ ਕੋਲ ਆਈਫੋਨ ਉਹਨੇ ਐਪ ਆ ਡਾਊਨਲੋਡ ਕਰਨੀ ਹੈ। ਆਹ ਆਪਣਾ ਓ ਆਰ ਜੀ ਕੋਡ ਹੈ ਜਿਹੜਾ ਆਈਫੋਨ ਵਾਲੇ ਬੱਚਿਆਂ ਨੇ ਭਰਨਾ, ਆਹ ਆਪਣਾ ਮੋਬਾਈਲ ਨੰਬਰ ਜੇ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ। ਇਹ 'ਚ ਮਿਲੂਗਾ ਕੀ ਕੁਛ? ਇਹ 'ਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਠੀਕ ਹੈ ਜੀ, ਸਾਰੀਆਂ ਕਲਾਸਾਂ ਦੇ ਪੀ ਡੀ ਐਫ ਮਿਲਣਗੇ, ਸਾਰੀਆਂ ਕਲਾਸਾਂ ਦੇ ਵੀਡੀਓ ਮਿਲਣਗੀਆਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਆਲ ਇਹਦੇ ਵਿੱਚ ਸਬਜੈਕਟ ਹੋਣਗੇ, ਕੰਟੈਂਟ ਉਹੀ ਹੋਊਗਾ ਜਿਹੜਾ ਪੇਪਰ ਦੇ ਵਿੱਚ ਆਊਗਾ, ਠੀਕ ਹੈ ਜੀ। ਨੱਬੇ ਤੋਂ ਬਾਨਵੇਂ ਪਰਸੈਂਟ ਸਾਡੇ ਕੰਟੈਂਟ ਦੀ ਗਾਰੰਟੀ ਹੁੰਦੀ ਹੈ ਕਿ ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਹੀ ਮਿਲਦਾ ਹੁੰਦਾ। ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਨਾਲ ਕਰਵਾਈ ਜਾਂਦੀ ਹੈ, ਸਾਰਾ ਕੁਛ ਰਾਜੇ ਇਹ 'ਚ ਮਿਲੂਗਾ, ਠੀਕ ਹੈ ਜੀ। ਅਤੇ ਅੱਜ ਦੇ ਦਿਨ ਤੱਕ ਇਹ 'ਤੇ ਆਫਰ ਹੈਗਾ, ਲੈ ਤਾਂ ਤੁਸੀਂ ਕਦੋਂ ਮਰਜ਼ੀ ਸਕਦੇ ਹੋ, ਪਰ ਬਾਰਾਂ ਵਜੇ ਤੱਕ ਅੱਜ ਦੇ ਜਿਹੜਾ ਆਫਰ ਚੱਲ ਰਿਹਾ ਉਹ ਹੈਗਾ, ਠੀਕ ਹੈ ਜੀ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਹੈਗਾ ਕਰ ਸਕਦਾ ਹੈਗਾ। ਚਲੋ ਜੀ, ਠੀਕ ਹੈ ਰਾਜੇ। ਹੁਣ ਜਿਹੜੀ ਸਭ ਤੋਂ ਵੱਡੀ ਬੱਚਿਆਂ ਨੂੰ ਕਨਫਿਊਜ਼ਨ ਆ ਰਹੀ ਹੈ, ਉਹ ਆ ਰਹੀ ਹੈ ਜੀ ਆਹ ਲਾਈਨ ਦੇ ਵਿੱਚ, ਕਿਉਂਕਿ ਮੈਨੂੰ ਬਹੁਤ ਬੱਚਿਆਂ ਨੇ ਇਹ ਚੀਜ਼ ਦੇ ਸਕਰੀਨਸ਼ਾਟ ਖਿੱਚ ਕੇ ਭੇਜੇ ਹੈਗੇ ਅਤੇ ਬਹੁਤ ਬੱਚਿਆਂ ਦੇ ਮੈਸੇਜ ਵੀ। ਜੇਕਰ ਤੁਸੀਂ ਦੇਖੋ, ਮੈਂ ਜਿਹੜੀ ਵੀਡੀਓ ਪਿਛਲੀ ਵਾਰ ਪਾਈ ਆ, ਉਹਦੇ 'ਚ ਵੀ ਨਾ ਬੱਚਿਆਂ ਦੇ ਮੈਸੇਜ ਆਏ ਹੋਏ ਹੈਗੇ ਕਿ ਸਰ, ਇਹਦੇ ਵਿੱਚ Typing Test ਲਿਖਿਆ ਹੋਇਆ ਇਹਨਾਂ ਨੇ। ਠੀਕ ਹੈ ਜੀ, ਇਹਨਾਂ ਨੇ Typing Test ਲਿਖਿਆ ਹੋਇਆ ਹੈਗਾ। ਲਿਖਤੀ ਪ੍ਰੀਖਿਆ ਅਤੇ ਟਾਈਪ ਟੈਸਟ ਦੇ ਲਈ ਰੋਲ ਨੰਬਰ, ਸਿਲੇਬਸ ਅਤੇ ਹੋਰ ਜਾਣਕਾਰੀ ਬੋਰਡ ਦੀ ਵੈਬਸਾਈਟ ਟ੍ਰਿਪਲ ਐਸ ਬੋਰਡ 'ਤੇ ਸਮੇਂ-ਸਮੇਂ 'ਤੇ ਜਾਰੀ ਕੀਤੀ ਜਾਊਗੀ। ਇਸ ਲਈ ਉਮੀਦਵਾਰ ਸਮੇਂ-ਸਮੇਂ 'ਤੇ ਬੋਰਡ ਦੀ ਚੈੱਕ ਕਰਦੇ ਰਹਿਣ ਵੈਬਸਾਈਟ। ਹੁਣ ਦੇਖੋ ਜੀ, ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਰਾਜੇ, ਜਿਹੜਾ ਇਹ ਕੀ ਕਰਦੇ ਹੁੰਦੇ ਨੇ, ਜਿਵੇਂ ਉਹਨਾਂ ਨੇ ਮੂਹਰੇ ਨੋਟੀਫਿਕੇਸ਼ਨ ਲਿਖਤਾ ਕੁਆਲੀਫਿਕੇਸ਼ਨ, ਇਹ ਤੋਂ ਬਾਅਦ ਜਿਹੜਾ ਪੁਰਾਣਾ ਡਾਟਾ ਹੁੰਦਾ, ਇਹ ਸਾਰਾ ਜਿੰਨੇ ਵੀ ਆਪਣੇ ਨੋਟੀਫਿਕੇਸ਼ਨ ਹੁੰਦੇ ਆ, ਸ਼ਰਤਾਂ ਸ਼ੁਰਤਾਂ ਜਿਹੜੀਆਂ ਹੁੰਦੀਆਂ, ਉਹਨਾਂ ਨੇ ਕਾਪੀ ਪੇਸਟ ਕਰਕੇ ਵਿੱਚ ਚੇਪ ਦਿੰਦੇ ਆ। ਠੀਕ ਹੈ ਜੀ। ਇਹ ਤਾਂ ਕਰਕੇ ਟਾਈਪ ਟੈਸਟ ਲਿਖਿਆ ਹੋਇਆ ਹੈਗਾ। ਟਾਈਪ ਟੈਸਟ ਤੁਹਾਡਾ ਨਹੀਂ ਹੋਣਾ ਸੋਹਣੇ ਉਹਦੇ ਵਿੱਚ। ਇਹ ਜੇ ਟਾਈਪ ਟੈਸਟ ਨਹੀਂ ਹੁੰਦਾ, ਜੇ ਟਾਈਪ ਟੈਸਟ ਹੋਣਾ ਹੁੰਦਾ ਨਾ, ਉਹ ਤੁਹਾਡਾ ਇਹਦੇ ਵਿੱਚ ਮੈਂਸ਼ਨ ਹੁੰਦਾ ਆ। ਵਿੱਦਿਅਕ ਯੋਗਤਾ ਦੇ ਵਿੱਚ ਜਿਹੜੀ ਆਹ ਵਿੱਦਿਅਕ ਯੋਗਤਾ ਹੁੰਦੀ ਹੈ, ਕੋਈ ਵੀ ਜਿਹੜੀ ਚੀਜ਼ ਹੋਣੀ ਹੋਵੇ, ਉਹ ਇਹਦੇ ਵਿੱਚ ਲਿਖੀ ਹੁੰਦੀ ਹੈ। ਇਹ 'ਚ ਸਿਰਫ ਇਹਨਾਂ ਨੇ ਇਹ ਕਿਹਾ ਹੈਗਾ ਕਿ ਤੁਹਾਡੇ ਕੋਲੇ ਅੱਠਵੀਂ ਲਾਜ਼ਮੀ ਹੈ, ਅੱਠਵੀਂ ਦੇ ਵਿੱਚ ਤੁਹਾਡੇ ਕੋਲੇ ਪੰਜਾਬੀ ਲੈਂਗੁਏਜ ਦਾ ਸਬਜੈਕਟ ਹੋਣਾ ਲਾਜ਼ਮੀ ਹੈ। ਠੀਕ ਹੈ ਜੀ। ਅਤੇ ਕਹਿੰਦੇ provided other condition education shall be not apply to person appointed to ਇਹਨਾਂ ਸਰਵਿਸਾਂ ਦੇ ਵਿੱਚ ਜੇਕਰ ਹੈਗਾ। ਠੀਕ ਹੈ ਜੀ। ਅਤੇ ਹੋਰ ਇਹਦੇ ਵਿੱਚ ਕੁਛ ਨਹੀਂ ਲਿਖਿਆ ਹੋਇਆ। ਉਮੀਦਵਾਰ ਆਨਲਾਈਨ ਅਪਲਾਈ ਕਰਨ ਤੋਂ ਪਹਿਲਾਂ ਲੋੜੀਂਦੀ ਵਿੱਦਿਅਕ ਯੋਗਤਾ ਦੇਖ ਲੈਣ, ਬਸ। ਕਿਉਂਕਿ ਜੇਕਰ ਰਾਜੇ ਇੱਥੇ ਕੋਈ ਵੀ ਵਿੱਦਿਅਕ ਯੋਗਤਾ ਹੋਰ ਹੁੰਦੀ, ਉਹਨਾਂ ਨੇ ਤੁਹਾਡੀ ਇਹਦੇ ਵਿੱਚ ਮੈਂਸ਼ਨ ਕਰ ਦੇਣੀ ਸੀਗੀ। ਠੀਕ ਹੈ ਜੀ, ਇਹਦੇ ਵਿੱਚ ਮੈਂਸ਼ਨ ਹੋ ਜਾਣੀ ਸੀਗੀ। ਇਹਦੇ 'ਚ ਕੋਈ ਵੀ ਤੁਹਾਡੀ ਇਹੋ ਜਿਹੀ ਚੀਜ਼ ਹੈ ਜਿਹੜੀ ਉਹ ਮੈਂਸ਼ਨ ਨਹੀਂ ਕੀਤੀ ਗਈ ਹੈਗੀ, ਅਤੇ ਤਾਂ ਕਰਕੇ ਬੇਫਿਕਰ ਹੋ ਕੇ ਤੁਸੀਂ ਰਾਜੇ ਪੋਸਟ ਭਰ ਸਕਦੇ ਹੋ। ਇਹ 'ਚ ਕੋਈ ਵੀ Typing Test ਨਹੀਂ ਹੈਗਾ। ਰੱਖਣੇ ਚੌਂਕੀਦਾਰ Typing Test ਦਾ ਕੋਈ ਮਤਲਬ ਨਹੀਂ ਹੈਗਾ। ਉਹ ਜਿਵੇਂ ਤੁਹਾਨੂੰ ਮੈਂ ਦੱਸਿਆ, ਦੇਖੋ ਜੀ, ਇੱਥੇ ਵੀ ਲਿਖਿਆ ਹੋਇਆ ਪ੍ਰੀਖਿਆ ਕਿਵੇਂ ਹੋਊਗੀ। ਇਹ ਕਹਿੰਦੇ ਤੁਹਾਡੀ ਜਿਹੜੀ ਉਮੀਦਵਾਰਾਂ ਦੀ ਆਬਜੈਕਟਿਵ ਟਾਈਪ ਪ੍ਰਸ਼ਨ ਹੋਣੇ ਆ, ਦੋ ਭਾਗ ਹੋਣੇ ਆ, ਪਾਰਟ ਏ ਅਤੇ ਪਾਰਟ ਬੀ। ਪਾਰਟ ਏ ਆ ਤੁਹਾਡਾ ਪੰਜਾਬੀ ਭਾਸ਼ਾ ਦਾ ਹੋਣਾ, ਜਿਹਦੇ 'ਚ ਪੰਜਾਹ ਪ੍ਰਸ਼ਨ ਹੁੰਦੇ ਆ, ਪੱਚੀ ਨੰਬਰ ਲੈ ਜਾਣੇ ਜ਼ਰੂਰੀ ਹੁੰਦਾ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਠੀਕ ਹੈ ਜੀ। ਅਤੇ ਪਾਰਟ ਬੀ ਦੇ ਵਿੱਚ ਤੁਹਾਨੂੰ ਜਿਹੜੀ ਲੋੜੀਂਦਾ ਵਿੱਦਿਅਕ ਯੋਗਤਾ ਦੇ ਆਧਾਰ 'ਤੇ ਮੈਰਿਟ ਸੂਚੀ ਦੇ ਵਿੱਚ ਹੋਊਗੀ ਤੇ ਲਿਖਤੀ ਪ੍ਰੀਖਿਆ ਪਾਸ ਕਰਨ ਵਾਲੇ ਵਿਦਿਆਰਥੀਆਂ ਦੇ ਅਨੁਸਾਰ ਕਾਉਂਸਲਿੰਗ ਲਈ ਬੁਲਾਇਆ ਜਾਵੇਗਾ। ਲਿਖਤੀ ਪ੍ਰੀਖਿਆ ਵਿੱਚ ਜੇਕਰ ਮੈਰਿਟ ਬਰਾਬਰ ਦਾ ਕੋਈ ਹੁੰਦਾ, ਉਹ 'ਚ ਉਮਰ ਹੱਦ ਦੇਖੀ ਜਾਂਦੀ ਹੁੰਦੀ ਹੈ। ਠੀਕ ਹੈ ਜੀ। ਤਾਂ ਬਸ ਇਹ ਚੀਜ਼ ਹੈ, ਕਿਸੇ ਵੀ ਬੱਚੇ ਦਾ ਟਾਈਪ ਟੈਸਟ ਨਹੀਂ ਹੋਣਾ ਸੋਹਣਿਓ ਜੀ। ਜੇ ਟਾਈਪ ਟੈਸਟ ਹੋਣਾ, ਉਹਨਾਂ ਨਾਲ ਸਪੀਡ ਲਿਖੀ ਵੀ ਹੁੰਦੀ ਕਿ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਰਾਵੀ ਫੌਂਟ ਦੇ ਵਿੱਚ ਤੁਹਾਡੀ ਸਪੀਡ ਘੱਟੋ ਘੱਟ ਤੀਹ ਵਰਡ ਪਰ ਮਿੰਟ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਉਹ ਚੀਜ਼ ਕਿਤੇ ਨਹੀਂ ਮੈਂਸ਼ਨ ਕੀਤੀ। ਇਹ ਪੁਰਾਣੇ ਨੋਟੀਫਿਕੇਸ਼ਨ ਜਿਹੜੇ ਹੁੰਦੇ, ਜਿੰਨੇ ਵੀ ਨੋਟੀਫਿਕੇਸ਼ਨ ਹੁੰਦੇ, ਉਹਦੀਆਂ ਕਾਪੀ ਪੇਸਟ ਕਰਕੇ ਮਗਰ ਦੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ, ਉਹ ਇਹ ਮੈਂਸ਼ਨ ਕਰ ਦਿੰਦੇ ਹੁੰਦੇ ਆ। ਠੀਕ ਹੈ ਰਾਜੇ। ਅਤੇ ਬੇਫਿਕਰ ਹੋ ਕੇ ਆਪਦੀ ਤਿਆਰੀ ਇਕੱਲੇ ਲਿਖਤੀ ਪੇਪਰ ਦੀ ਸ਼ੁਰੂ ਕਰੋ।